ਯਾਰ ਇਹਦੀ ਕਿਸੇ ਕੁੜੀ ਦੇ ਨਾਲ ਗੱਲਬਾਤ ਚੱਲਦੀ ਬਾਬਾ ਜੀ।
ਅੱਛਾ ਅੱਛਾ, ਮੈਨੂੰ ਪਤਾ ਨਹੀਂ ਇਹ ਮੈਟਰ ਕਿਉਂ,
ਕੁੜੀ ਨਾਲ ਗੱਲਬਾਤ ਚੱਲਦੀ, ਉਹ ਉਹਨੂੰ ਮਿਲਦੀ ਵਰਤਦੀ, ਮੁੜ ਕੇ ਇਹਨਾਂ ਦਾ ਆਪਸ ਚ ਝਗੜਾ ਹੋ ਗਿਆ ਤੇ ਉਹ ਕੁੜੀ
ਮੈਨੂੰ ਨਾ ਪਤਾ ਨਹੀਂ ਇਹ ਮੈਟਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਸਾਧ ਸੰਗਤ ਜੀ, ਆਜੋ ਆਪਾਂ ਲਾਈਵ ਚਲਾਈਏ। ਵੀਰਾਂ ਭਰਾਵਾਂ ਦਾ ਮੈਸੇਜ ਆਇਆ ਆ ਵੀ ਤੁਸੀਂ ਇਸ ਵਿਸ਼ੇ ਉੱਤੇ ਲਾਈਵ ਆਪਣੀ ਕਰੋ, ਤੇ ਲਾਈਵ ਆਪਾਂ ਕਰ ਰਹੇ ਹਾਂ ਜੀ ਔਨ। ਤੇ ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਲਾਈਵ ਦੇ ਵਿੱਚ ਆ ਜਾਓ, ਤੇ ਨਾਲ ਆਪਣਾ ਵੀਰ ਤਿਆਰ ਆ, ਲਾਲੀ ਵੀ ਸ਼ਾਇਦ ਲਾਈਵ ਚ ਆਵੇਗਾ, ਤੇ ਆ ਜਾਓ ਵੀ। ਪਹਿਲਾਂ ਆਪਣੇ ਵੀਰ ਇੱਕ ਦੋ ਜਾਣੇ ਆ ਜਾਣ ਲਾਈਵ ਦੇ ਵਿੱਚ ਤੇ ਆਪਾਂ ਕਰਦੇ ਹਾਂ ਗੱਲ। ਸੰਗਤ ਜੀ ਓਨਲੀ ਲਾਈਵ ਠੀਕ ਆ। ਵੀਰੋ, ਅੱਜ ਮੈਂ ਨਾ ਗੱਲ ਇਹ ਕਰਨੀ ਆ ਕਿ ਜਿਹੜਾ ਇਹ ਕੋਈ ਮੁੰਡਾ ਆ ਇੰਸਟਾਗ੍ਰਾਮ ਦੇ ਉੱਤੇ ਕੋਈ, ਜਿਹਦੇ ਨਾਲ ਕੋਈ ਗੱਲਬਾਤ ਕੋਈ ਹੈਗੀ ਪਹਿਲਾਂ ਇੱਕ ਲੇਡੀ ਦੀ, ਤੇ ਹੁਣ ਉਹਨਾਂ ਦੀ ਟੁੱਟੀ ਭੱਜੀ ਆ, ਤੇ ਉਹ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਬੜਾ ਅਨਾਪ ਸ਼ਨਾਪ ਬੋਲ ਕੇ ਗੰਦ ਪਾਇਆ ਹੋਇਆ ਆ। ਆਪਣੇ ਹੋਰ ਵੀ ਸਿੰਘਾਂ ਨੇ ਲਾਈਵ ਪਾਈ ਆ, ਦੱਸਿਆ ਸਮਝਾਇਆ ਆ। ਤੇ ਆਪਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਭਾਈ ਜਿਹੜਾ ਤੁਹਾਡਾ ਘਰ ਦਾ ਮੈਟਰ ਆ ਨਾ, ਤਾਂ ਆਪਣੇ ਘਰੇ ਘਰ ਤੱਕ ਰੱਖੋ, ਘਰ ਤੱਕ ਸੀਮਿਤ ਰਹੋ। ਲੋਕਾਂ ਨੂੰ ਆਪਣੀ ਜਿਹੜੀ ਮਾੜੀ ਚੰਗੀ ਭਾਸ਼ਾ ਬੋਲ ਕੇ ਦਿਖਾ ਰਹੇ ਆ ਨਾ, ਉਹ ਚੀਜ਼ ਇਹੋ ਜਿਹੇ ਕੰਮ ਨਾ ਕਰੋ। ਜੇਕਰ ਤੁਸੀਂ ਇਹ ਚੀਜ਼ਾਂ ਦੇ ਤੋਂ ਬਾਜ਼ ਨਾ ਨਾ ਆਏ ਤਾਂ ਫਿਰ ਆਪਣੇ ਜਿਹੜੇ ਨਿਹੰਗ ਸਿੰਘ ਫੌਜਾਂ, ਜਿਹੜੇ ਸਿੰਘ ਆਜ਼ਾਦ ਖਾਲਸਾ ਫੌਜ ਆ ਨਾ, ਉਹਨਾਂ ਨੇ ਫਿਰ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਹਾਜ਼ਰ ਹੋਣਾ ਤੇ ਮੁੜ ਕੇ ਤੁਹਾਡੇ ਕੋਲ ਜਵਾਬ ਨਹੀਂ ਦਿੱਤਾ ਜਾਣਾ। ਕਿਉਂਕਿ ਮੈਂ ਗੱਲਾਂ ਦੋ ਚਾਰ ਹੀ ਕਹਿਣੀਆਂ, ਮੈਂ ਜ਼ਿਆਦੀਆਂ ਗੱਲਾਂ ਨਹੀਂ ਕਹਿਣੀਆਂ ਨਾ। ਮੈਂ ਇਹੋ ਜਿਹੀਆਂ ਝੂਠਾਂ ਨੂੰ ਜਾਣਦਾ ਆ ਵੀ ਕੌਣ ਕਿੱਦਾਂ ਦੀਆਂ ਆ। ਲਾਲੀ ਵੀਰ ਨੂੰ ਆਪਾਂ ਲਾਈਵ ਦੇ ਵਿੱਚ ਲੈ ਲਿਆ ਆ। ਤੇ ਹਾਂ
ਸਭ ਤੋਂ ਪਹਿਲਾਂ ਤਾਂ ਮੈਂ ਵੀਰਾਂ ਨੂੰ ਕਹਿੰਦਾ ਵੀਡੀਓ ਚੱਲਦੀ ਚੱਲਦੀ ਨੂੰ ਕਰੋ ਸ਼ੇਅਰ ਤੇ ਸਾਡਾ ਮੈਸੇਜ ਪਹੁੰਚਾ ਦਿਓ ਉਹਨਾਂ ਤੱਕ ਜਿੰਨਾ ਤੱਕ ਅਸੀਂ ਪਹੁੰਚਾਉਣਾ ਚਾਹੁੰਦੇ ਆ।
ਹਾਂ ਹਾਂ ਜ਼ਰੂਰ, ਹਾਂ
ਮੈਂ ਮੋਬਾਈਲ ਰੱਖ ਲੈ ਇੱਕ ਮਿੰਟ।
ਰੱਖ ਲੈ ਰੱਖ ਲੈ ਫੋਨ,
ਹੂੰ ਇਹ ਆ ਸੁਖ ਰਤੀਆ ਨਾਂ ਦਾ ਬੰਦਾ ਕੋਈ, ਜਿਹਨੇ ਬਹੁਤ ਜ਼ਿਆਦਾ ਗੰਦ ਪਾਇਆ, ਭੈਣ ਚੋਦ ਨੇ ਬਹੁਤ ਜ਼ਿਆਦਾ ਗੰਦ ਪਾਇਆ।
ਮੈਂ ਥੋੜਾ ਜਿਹਾ ਇੱਕ ਥੋੜਾ ਜਿਹਾ ਦੂਰ ਕਰਦਾ। ਹੂੰ
ਗੱਲ ਏਦਾਂ ਹੈ ਮਿੱਤਰ ਪਿਆਰੋ, ਇਹਦੀ ਕਿਸੇ ਕੁੜੀ ਦੇ ਨਾਲ ਗੱਲਬਾਤ ਚੱਲਦੀ ਬਾਬਾ ਜੀ।
ਅੱਛਾ ਅੱਛਾ, ਮੈਨੂੰ ਪਤਾ ਨਹੀਂ ਇਹ ਮੈਟਰ ਕਿਉਂ,
ਕੁੜੀ ਨਾਲ ਗੱਲਬਾਤ ਚੱਲਦੀ, ਉਹ ਉਹਨੂੰ ਮਿਲਦੀ ਵਰਤਦੀ, ਮੁੜ ਕੇ ਇਹਨਾਂ ਦਾ ਆਪਸ ਚ ਝਗੜਾ ਹੋ ਗਿਆ ਤੇ ਉਹ ਕੁੜੀ ਵੱਖ ਹੋ ਗਈ।
ਮੈਨੂੰ ਨਾ ਪਤਾ ਨਹੀਂ ਇਹ ਮੈਟਰ।
ਮੁੜ
ਗੱਲ ਸੁਣੀ ਗੱਲ ਸੁਣੀ ਗੱਲ ਸੁਣੀ ਗੱਲ ਸੁਣੀ ਕਿਉਂਕਿ ਨਾ ਮੈਂ ਇਹੋ ਜਿਹੇ ਖੱਚਾ ਕਤੀੜਾਂ ਨੂੰ ਦੇਖਦਾ ਤੇ ਨਾ ਮੈਂ ਦੇਖਣਾ ਪਸੰਦ ਕਰਦਾ। ਮੈਨੂੰ ਇਹ ਮੈਟਰ ਦਾ ਪਤਾ ਨਹੀਂ, ਤੂੰ ਮੈਟਰ ਆਪੇ ਦੱਸ ਦੇ ਸੰਗਤ ਨੂੰ ਕੀ ਆ।
ਦੱਸਦਾ। ਉਸ ਤੋਂ ਬਾਅਦ ਕੀ ਹੋਇਆ ਕਿ ਉਹ ਕੁੜੀ ਜਿਹੜੀ ਵੱਖ ਇੰਟਰਵਿਊ ਦੇਣ ਡੈ ਪਈ ਇਹਦੇ ਖਿਲਾਫ ਸੁਖ ਰਤੀਏ ਦੇ, ਵੀ ਕੀ ਨਾਲ ਇਹਦਾ ਤੂੰ ਏਦਾਂ ਵਾਂ, ਜੇ ਆ ਵੋ ਆ, ਤੇ ਇਹਨੇ ਰਿਪਲਾਈ ਇਹਦਾ ਯਾਰ ਸੋਸ਼ਲ ਮੀਡੀਆ ਆਜ਼ਾਦੀ ਆ, ਜੇ ਉਹ ਕੁੜੀ ਬੋਲਦੀ ਆ ਤੇ ਤੂੰ ਉਹਨੂੰ ਤਰੀਕੇ ਦੇ ਨਾਲ ਜਵਾਬ ਦੇ।
ਅੱਛਾ,
ਤੂੰ ਉਹਨੂੰ ਕਹਿ ਤੁਹਾਡਾ ਜੇ ਕੋਈ ਮੈਟਰ ਆ ਤੇ ਇਹਨੂੰ ਘਰੇ ਸੁਲਝਾਓ। ਸੋਸ਼ਲ ਮੀਡੀਆ ਦੇ ਭੈਣ ਚੋਦੋ, ਸੋਸ਼ਲ ਮੀਡੀਆ ਤੇ ਆਣ ਕੇ ਤੁਸੀਂ ਗੰਦ ਪਾਇਆ।
ਹਾਂ,
ਇਹਨੂੰ ਅੰਮ੍ਰਿਤਪਾਲ ਮਹਿਰੋਂ ਨੇ ਵੀ ਚੇਤਾਵਨੀ ਦਿੱਤੀ ਆ, ਆਸ਼ ਅੰਮ੍ਰਿਤਪਾਲ ਮਹਿਰੋਂ ਨੇ ਵੀ ਇਹਨੂੰ ਚੇਤਾਵਨੀ ਦਿੱਤੀ ਆ ਤੇ ਮਾਨ ਸਿੰਘ ਅਕਾਲੀ ਨੇ ਵੀ ਇਹਨੂੰ ਚੇਤਾਵਨੀ ਦਿੱਤੀ ਆ। ਜੇ ਬਾਬਾ ਇਹ ਨਾ ਹਟਿਆ ਨਾ ਗਾਲੋਂ ਕੱਢਣੋਂ, ਫਿਰ ਇਹਦਾ ਪ੍ਰੋਡਿਊਸਰ ਡੀਐਸਐਸ ਦਾ ਤੇ ਕਟਾਪਾ ਘੱਟ ਲੱਗਾ ਸੀ, ਇਹਦਾ ਕਟਾਪਾ ਜ਼ਿਆਦਾ ਲੱਗਣਾ ਫਿਰ।
ਅੱਛਾ, ਹੂੰ,
ਤੇ ਤੂੰ ਦੱਸ ਦੇ ਇਹੋ ਜਿਹੇ ਬੰਦਿਆਂ ਨਾਲ ਕੀ ਕਰਨਾ ਚਾਹੀਦਾ। ਮੈਂ ਵੀਰਾਂ ਨੂੰ ਬੇਨਤੀ ਕਰਦਾ, ਵੀਰੋ ਕਮੈਂਟ ਕਰਕੇ ਦੱਸੋ ਸਾਨੂੰ ਕਿ ਤੁਸੀਂ ਦੇਖੋ ਮੇਰੀ ਗੱਲ ਸੁਣੋ, ਪਰਿਵਾਰ ਦੇ ਵਿੱਚ ਨਿਆਣਿਆਂ ਨੂੰ ਫੋਨ ਫੜਾ ਦਈਏ ਤੇ ਇਹੋ ਜਿਹੀਆਂ ਚਵਲਾਂ ਗਾੜੀ ਆ ਜਾਣ ਤੇ ਤੁਸੀਂ ਕੀ ਕਰੋਗੇ?
ਮੈਂ
ਕਮੈਂਟ ਕਰਕੇ ਸਾਨੂੰ ਦੱਸੋ ਕੀ ਤੁਸੀਂ ਸਾਡੇ ਨਾਲ ਸਹਿਮਤ ਜੇ ਕਿ ਨਹੀਂ ਸਹਿਮਤ। ਜੇ ਤੇ ਗੰਦ ਸੁਣਨਾ ਫਿਰ ਸੁਣੀ ਜਾਓ, ਜੇ ਨਹੀਂ ਸੁਣਨਾ ਇਸ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਫਿਰ ਕੀ ਨਾਲ ਦਾ ਵੀਡੀਓ ਉਹਨਾਂ ਤੱਕ ਜਾਣੀ ਆ। ਸਾਡੇ ਕੋਲ ਉਹਨਾਂ ਦੇ ਨੰਬਰ ਹੈ ਨਹੀਂ ਖੱਚਾਂ ਦੇ।
ਹਾਂ,
ਬਾਬਾ ਜੀ ਕਰੋ ਗੱਲ ਮਾੜੀ।
ਉਹ ਗੱਲ ਇਹ ਆ ਵੀ ਜਿਹੜੀਆਂ ਰੀਲਾਂ ਰਾਲਾਂ ਨਾ, ਇਹਨਾਂ ਉੱਤੇ ਲੋਕਾਂ ਨੇ ਬਹੁਤ ਸਾਰਾ ਗੰਦ ਪਾ ਦਿੱਤਾ। ਆਪਣੀਆਂ ਘਰ ਵਾਲੀਆਂ ਚੁੱਕ ਚੁੱਕ ਕੇ ਫੇਸਬੁੱਕਾਂ ਦੇ ਉੱਤੇ ਲੈ ਆਂਦੀਆਂ ਲੋਕਾਂ ਨੇ। ਏਡੇ ਲੋਕ ਬੇਵਕੂਫ ਹੋ ਗਿਆ ਵੀ ਲੋਕਾਂ ਨੂੰ ਆਪਣੀਆਂ ਘਰ ਵਾਲੀਆਂ ਨੂੰ ਘਰ ਵਾਲੀ ਜਿਹੜੀਆਂ ਬੈੱਡਾਂ ਤੱਕ ਵੀਡੀਓ ਦਿਖਾਣ ਡਏ ਵੀ ਅਸੀਂ ਬੈੱਡਾਂ ਤੇ ਇੱਥੇ ਸੌਂਦੇ ਤੇ ਇੱਥੇ ਮਤਲਬ ਆਹ ਗੱਲਬਾਤ ਆ। ਏਡੇ ਲੋਕ ਲੋਕ ਜਿਹੜੇ ਆ ਮੂਰਖ ਹੋ ਗਏ ਆ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਥੋੜੇ ਬੜੇ ਸ਼ਰਮ ਨੂੰ ਹੱਥ ਮਾਰੋ, ਡੁੱਬ ਕੇ ਮਰ ਜਾਓ, ਨਾ ਏਦਾਂ ਦੇ ਕੰਮ ਕਰੋ, ਆਪਣਾ ਪਾਜ ਆਪ ਨਾ ਉਧੇੜੋ। ਜਿੱਦਾਂ ਤੁਸੀਂ ਇਹ ਕੰਮ ਕਰਨ ਡਏ ਆ।
ਬਿਲਕੁਲ
ਤੇ ਜਿਹੜੇ ਲੋਕ ਹੁਣ ਇੱਥੋਂ ਤੱਕ ਵੀ ਤੁਹਾਡਾ ਜੇ ਕੋਈ ਘਰ ਦਾ ਮੈਟਰ ਆ ਤਾਂ ਆਪਣਾ ਘਰੇ ਬਹਿ ਕੇ ਸਵਾਰੋ, ਸੋਸ਼ਲ ਮੀਡੀਆ ਤੇ ਇਹ ਗੰਦ ਨਾ ਪਾਓ। ਜੇ ਤੁਸੀਂ ਇਹ ਗੰਦ ਪਾਉਣੋਂ ਨਾ ਹਟੇ ਨਾ, ਤੇ ਫਿਰ ਨਿਹੰਗ ਸਿੰਘ ਫੌਜਾਂ ਨੂੰ ਆਪਣਾ ਮਤਲਬ ਖੇਡ ਖੇਡਣਾ ਪੈਣਾ। ਫੇਰ ਨਾ ਕਿਉਂ ਵੀ ਸਾਨੂੰ ਏਦਾਂ ਕਹਿੰਦੇ ਤੇ ਸਾਨੂੰ ਓਦਾਂ ਕਹਿੰਦੇ ਆ, ਕਿਉਂਕਿ ਅੱਜ ਕੱਲ ਹਰੇਕ ਦੇ ਕੋਲ ਘਰ ਘਰ ਬੱਚਿਆਂ ਬੱਚਿਆਂ ਦੇ ਕੋਲ ਫੋਨ ਆ। ਉਹਨਾਂ ਨੂੰ ਤੁਸੀਂ ਗੰਦਗੀ ਮੁਹੱਈਆ ਕਰਾਉਣਾ ਚਾਹੁੰਦੇ ਆ ਕਿ ਜਾਂ ਕੋਈ ਉਹਨਾਂ ਨੂੰ ਕੋਈ ਸਿੱਧੇ ਬੰਨੇ ਦੀ ਕੋਈ ਚੰਗੀ ਗੱਲ ਉਹਨਾਂ ਨੂੰ ਮੁਹੱਈਆ ਕਰਾਉਣਾ ਚਾਹੁੰਦੇ? ਸਾਨੂੰ ਇਹ ਗੱਲ ਦੱਸੋ ਤੁਸੀਂ। ਜੇ ਕੁਝ ਲੋਕ ਕਹਿਣਗੇ ਮੈਨੂੰ,
ਇਦਾਂ ਆ ਜੇ ਭਰਾਵੋ, ਜੇ ਤੁਹਾਡੇ ਕੋਲ ਨੰਬਰ ਹੈਗਾ ਉਹਦਾ ਸੁਖ ਰਤੀਏ ਦਾ, ਫਿਰ ਸਾਨੂੰ ਕਮੈਂਟ ਦੇ ਵਿੱਚ ਨੰਬਰ ਦਿਓ।
ਆਹੋ,
ਜਸਵੀਰ ਸਿੰਘ ਭੁੱਲਰ ਜੀ ਸਤਿ ਸ੍ਰੀ ਅਕਾਲ। ਮਨਜਿੰਦਰ ਸਿੰਘ ਦੀ ਵੀਡੀਓ ਨੂੰ ਸ਼ੇਅਰ ਕਰੋ।
ਕਮੈਂਟ ਪੜ੍ਹ ਲਾ।
ਜਸਵੀਰ ਸਿੰਘ ਜੀ ਗਰੁੱਪਾਂ 'ਚ ਸ਼ੇਅਰ ਕਰ ਦਿਓ ਵੀਡੀਓ ਨੂੰ। ਅਸੀਂ ਇਸ ਸੁਖ ਰਤੀਏ ਨੂੰ ਕਹਿਣਾ ਚਾਹੁੰਦੇ ਹਾਂ ਵੀ ਦਰਬਾਰ ਸਾਹਿਬ ਜਾ ਕੇ ਮਾਫੀ ਵਾਲੀ ਵੀਡੀਓ ਪਾ ਦੇ, ਚੰਗਾ ਰਹੇਗਾ। ਨਹੀਂ ਤਾਂ ਕਿਸੇ ਦੇ ਹੱਥ ਆ ਗਿਆ ਤੇ ਉਹਨਾਂ ਸੋਧਾ ਤੈਨੂੰ ਲਾ ਦੇਣਾ ਹੀ। ਬੇਸ਼ੱਕ ਮੁੜ ਕੇ ਤੇਰੀ ਗੈਂਗਸਟਰਾਂ ਨਾਲ ਯਾਰੀ ਆ, ਚਾਹੇ ਜਿਹਦੇ ਨਾਲ ਮਰਜ਼ੀ ਆ, ਸਾਨੂੰ ਨਹੀਂ ਪਤਾ। ਅਸੀਂ ਜਿੱਦਣ ਤੈਨੂੰ ਘੇਰਨਾ ਰਲ ਕੇ ਘੇਰ ਹੀ ਲੈਣਾ।
ਯਾਰ ਪਤਾ ਕੀ ਗੱਲ ਆ, ਭਾਵੇਂ ਯਾਰੀ ਕਿਸੇ ਦੇ ਨਾਲ ਵੀ ਹੋਵੇ, ਕਾਲੇ ਚੋਰ ਨਾ ਹੋਵੇ, ਭਾਵੇਂ ਕਿਸੇ ਨਾਲ ਵੀ ਹੋਵੇ, ਕਿਹੜਾ ਬੰਦਾ ਆਂਦਾ ਵੀ ਸਮਾਜ ਦੇ ਵਿੱਚ ਗੰਦਗੀ ਨੂੰ ਫੈਲਾਓ।
ਹੂੰ
ਜੇਕਰ ਸਾਡੀ ਸਰਕਾਰ ਚੰਗੀ ਹੋਵੇ ਨਾ, ਜੇਕਰ ਸਾਡੀ ਸਰਕਾਰ ਚੰਗੀ ਹੋਵੇ ਤੇ ਇੱਥੇ ਖਾਲਿਸਤਾਨ ਦਾ ਨਾਂ ਕੋਈ ਕਹਿ ਦੇਵੇ ਨਾ, ਮਾੜੀ ਜੀ ਗੱਲ ਕਰਦੇ ਤੇ ਉਸ ਵੇਲੇ ਨੂੰ ਫੜ ਕੇ ਅੰਦਰ ਕਰ ਦਿੰਦੇ, ਤੇ ਜਿਹੜਾ ਸ਼ਰੇਆਮ ਬੰਦਾ ਗਾਲਾਂ ਕੱਢਣ ਡਿਆ ਹੋਵੇ ਉਹ ਉਹਦਾ ਮੀਡੀਆ ਸਾਈਬਰ ਕ੍ਰਾਈਮ ਵਾਲੇ ਨਹੀਂ ਦੇਖਦੇ, ਉਹਦੀ ਵੀਡੀਓ ਨਹੀਂ ਦੇਖਦੇ ਉਹ?
ਆਹੋ, ਦੇਖਣੀ ਚਾਹੀਦੀ ਉਹਨਾਂ ਨੂੰ
ਹਾਂ ਤੇ ਫੇਰ ਜੇ ਮਾੜੀ ਜੀ ਕੋਈ ਹੋਰ ਗੱਲ ਕੋਈ ਪੰਥ ਦੇ ਨਾਂ ਤੇ ਕੋਈ ਚੜ੍ਹਦੀ ਕਲਾ ਦੀ ਗੱਲ ਕਰਦਾ, ਸਰਕਾਰ ਦੇ ਕੋਈ ਐਂਟੀ ਗੱਲ ਕਰੇ ਤੇ ਉਸੇ ਵੇਲੇ ਪੁਲਿਸ ਹਰਕਤ ਵਿੱਚ ਆ ਕੇ ਤੇ ਬੰਦੇ ਨੂੰ ਫੜਨ ਤੱਕ ਜਾਂਦੀ ਆ।
ਉਹਨਾਂ ਨੂੰ।
ਤੇ ਅੱਜ ਜਿਹੜੇ ਸਿੱਧੇ ਗੰਦ ਪੇਸ਼ ਕਰਨ ਡੇ ਆ ਉਹ ਕਿੱਧਰ ਜਾਣਗੇ? ਹੁਣ ਕਈ ਲੋਕ ਕਹਿਣਗੇ ਕਮੈਂਟਾਂ ਵਿੱਚ ਵੀ ਗੰਦ ਤੇ ਉੱਥੇ ਵੀ ਪਿਆ, ਗੰਦ ਉੱਥੇ ਵੀ ਪਿਆ, ਤੇ ਉਹ ਹੁਣ ਸਾਰਾ ਅਸੀਂ ਠੇਕਾ ਥੋੜ੍ਹੀ ਲਿਆ। ਅਸੀਂ ਗੱਲ ਇਹ ਕਰਦੇ ਵੀ ਜਿਹੜਾ ਬੰਦਾ ਜਾਣ ਬੁੱਝ ਕੇ ਗੰਦਗੀ ਫੈਲਾਉਣ ਡਿਆ ਉਹਨੂੰ ਰੋਕਿਆ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਸਾਡੀ ਬੇਨਤੀ ਆ ਕਿ ਤੁਸੀਂ ਕਾਰਵਾਈ ਕਰੋ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਅਗਰ ਤੁਸੀਂ ਮੰਤਰੀ ਬਾਜੇਕੇ ਨੂੰ ਫੜ ਲਿਆ, ਉਹ ਵਿਚਾਰੇ ਦਾ ਐਡਾ ਕੋਈ ਕਸੂਰ ਵੀ ਨਹੀਂ, ਉਹਦੇ ਤੇ ਐਨ ਐਸ ਏ ਕੀ ਇਹਨੂੰ ਕਹਿੰਦੇ, ਐਨ ਐਸ ਏ ਕਹਿੰਦੇ ਨਾ, ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਤੁਸੀਂ ਉਹਨੂੰ ਅੰਦਰ ਕਰਤਾ।
ਆਹੋ ਹਾਂ ਐਨ ਐਸ ਏ
ਤੇ ਇਹੋ ਜਿਹੇ ਬਾਂਦਰ ਜਿਹੜੇ ਲੁੱਚੇ ਲੰਡੇ ਜਿਹੜੇ ਜਿਹੜੇ ਸਮਾਜ 'ਚ ਗੰਦਗੀ ਫੈਲਾਉਂਦੇ, ਇਹਨਾਂ ਨੂੰ ਕਦੋਂ ਤੁਸੀਂ ਅੰਦਰ ਕਰਨਾ? ਮੈਂ ਸਾਰਿਆਂ ਨੂੰ ਬੇਨਤੀ ਕਰਦਾ ਮੇਰੇ ਵੀਰੋ, ਆਪੋ ਆਪਣੀ ਜਗ੍ਹਾ ਕੰਪਲੇਂਟ ਦਿਓ ਇਹਦੀ, ਤੇ ਇਹਦੀ ਇਕੜਾ ਪੂਛਾਂ ਚਕਾਈਏ ਵੱਡੇ ਬਦਮਾਸ਼ ਦੀਆਂ।
ਚੁਕਾਉਣੀਆਂ ਪੈਣੀਆਂ, ਚੁਕਾਉਣੀਆਂ ਪੈਣੀਆਂ, ਏਦਾਂ ਗੱਲ ਬਣਨੀ ਨਹੀਂ। ਨਹੀਂ ਤੇ ਸਮਾਜ ਇਹੋ ਜਿਹੇ ਕਤੀੜਾ ਨੇ, ਖੱਚਾ ਨੇ ਗੰਧਲਾ ਕਰਕੇ ਰੱਖ ਦਿੱਤਾ ਸਮਾਜ ਗੰਧਲਾ।
ਬਿਲਕੁਲ ਬਿਲਕੁਲ ਬਾਬਾ ਜੀ, ਮੈਂ ਹੈਰਾਨ ਆ, ਇੰਨੇ ਵੀਰ ਆਪਾਂ ਨੂੰ ਸੁਣਦੇ ਆ ਤੇ ਕਮੈਂਟ ਕਰਨ ਵਾਲੇ ਸਿਰਫ ਦੋ ਜਾਣੇ। ਕੀ ਬੋਲੀਏ ਇੱਥੇ?
ਉਹ ਕਮੈਂਟ ਮੈਂ ਨਾ ਕਮੈਂਟ ਕਮੈਂਟਾਂ ਦੇ ਵਿੱਚ ਆਪਣੇ ਵੀਰ ਭਰਾਵੋ ਰਾਏ ਦਿਓ ਵੀ ਅਸੀਂ ਗਲਤ ਆ ਕਿ ਜਾਂ ਉਹ ਬੰਦਾ ਗਲਤ ਆ। ਤੁਸੀਂ ਸਾਡਾ ਸਾਥ ਦੇਣਾ ਹੈ ਕਿ ਜਾਂ ਨਹੀਂ ਸਾਥ ਦੇਣਾ, ਸਾਨੂੰ ਇਹ ਦੱਸ ਦਿਓ।
ਆਪਾਂ ਗਲਤ ਆ? ਆਪਾਂ ਕਿਹੜੀ ਗੱਲੋਂ ਗਲਤ ਆ? ਆਪਾਂ ਇਸ ਗੱਲੋਂ ਗਲਤ ਆ ਕਿ ਇਹਨੂੰ ਰੋਕਣ ਦੇ।
ਹਾਂ ਤਾਂ ਗਲਤ ਆ।
ਆਹੋ, ਤੇ ਨਹੀਂ ਤੇ ਇਹਨਾਂ ਨੂੰ ਚਾਹੀਦਾ ਜਿੰਨੇ ਵੀਰ ਜੁੜੇ ਆ ਆਪੋ ਆਪਣੇ ਵਿਚਾਰ ਦਓ ਵੀ ਕਿਹੜੀ ਸਜ਼ਾ ਹੋਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ। ਬਾਕੀ ਗਲਤੀ ਕੱਲੇ ਉਹਦੀ ਨਹੀਂ, ਗਲਤੀ ਕੁੜੀ ਦੀ ਵੀ ਆ, ਕੁੜੀ ਵੀ ਜਾਣ ਬੁੱਝ ਕੇ ਪੰਗੇ ਡਈ ਆ ਲੈਣ।
ਹੁਣ ਵੇਖੋ ਘਰ ਘਰ ਕੁੜੀ ਦੀ। ਯਾਰ ਅੱਜ ਕੱਲ ਮੈਂ ਤੈਨੂੰ ਇਹ ਗੱਲ ਦੱਸਾਂ ਵੀ ਜਿਹੜਾ ਬੰਦਾ ਸੋਸਲ ਮੀਡੀਆ ਤੇ ਮਾੜੀ ਜੀ ਮਸ਼ਹੂਰੀ ਕਰਾਉਣੀ ਚਾਹੁੰਦਾ ਉਹ ਪਤਾ ਨਹੀਂ ਕਿੱਥੋਂ ਤੱਕ ਗਿਰ ਜਾਂਦਾ ਬੰਦਾ, ਕਿੱਥੋਂ ਤੱਕ ਗਿਰ ਜਾਂਦਾ। ਇਹ ਗਿਰੇ ਹੋਏ ਲੋਕਾਂ ਦਾ ਕੰਮ ਆ ਇਹ ਇਹੋ ਜਿਹੀਆਂ ਗੱਲਾਂ ਕਰਨੀਆਂ।
ਇਹ ਇਹਦੀ ਪਰਵਰਿਸ਼ ਤੋਂ ਪਤਾ ਲੱਗਦਾ, ਸੁਖ ਰਤੀਏ ਦੀ ਪਰਵਰਿਸ਼ ਤੋਂ ਪਤਾ ਲੱਗਦਾ ਖਾਨਦਾਨੀ ਗੰਦ ਆ,
ਉਹ ਗੱਲ ਫਿਰ ਉਹ ਗੱਲ ਜੇ ਕੋਈ ਚੰਗਾ ਹੋਵੇ ਤੇ ਬੰਦਾ ਚੰਗਾ ਕਹੇ ਵੀ ਹਾਂ ਵੀ ਚੰਗੇ ਆ।
ਖਾਨਦਾਨੀ ਗੰਦ ਆ। ਨਹੀਂ ਜੇ ਕੁੜੀ ਤੇਰੇ ਨਾਲ ਰਹਿੰਦੀ ਰਹੀ ਆ, ਤੂੰ ਉਹਨਾਂ ਸੰਭੋਗ ਸੈਕਸ ਕਰਦਾ ਰਿਹਾ, ਤੇ ਹੁਣ ਉਹਨੂੰ ਇੱਕ ਧਮਕੀਆਂ ਕਾਹਦੀਆਂ ਦੇਣ ਡਿਆ ਵੀ ਤੂੰ ਗੰਦੀ ਆ, ਤੂੰ ਲੁੱਚੀ ਆ।
ਹਾਂ
ਮੈਂ ਉਹ ਕੁੜੀਆਂ ਤੇ ਵੀ ਹੈਰਾਨ ਜਿਹੜੇ ਇਹਦੇ ਬਾਂਦਰ ਤੇ ਸ਼ਰਤਾਂ ਲਾਉਂਦੀਆਂ। ਕੋਈ ਸ਼ਕਲ ਹੈਗੀ ਆ? ਸਾਲੀ ਸ਼ਕਲ ਤੇ ਭੈਣ ਚੋ ਟੈਟੂ ਬਣਾ ਬਣਾ ਵਿੰਨੀ ਆ। ਚਲੋ ਅਸੀਂ ਉਹ ਗੱਲਾਂ ਤੇ ਵੀ ਨਹੀਂ ਜਾਂਦੇ। ਅਸੀਂ ਬੇਨਤੀ ਕਰਦੇ ਆ ਸਾਰੇ ਸਮਾਜ ਨੂੰ, ਉੱਠੋ ਖੜੇ ਹੋਵੋ ਭਰਾਵੋ, ਇਹੋ ਜਿਹੀਆਂ ਦੱਲਿਆਂ ਤੇ ਆਵਾਜ਼ ਉਠਾਇਆ ਕਰੋ। ਕਿਉਂ ਬਾਬਾ?
ਜ਼ਰੂਰ ਜ਼ਰੂਰ ਜ਼ਰੂਰ, ਮੈਂ ਇਹ ਗੱਲ ਕਹਿਣ ਡਿਆ ਵੀ ਆਪਾਂ ਤਾਂ ਹੀ ਲਾਈਵ ਫੇਸਬੁੱਕ ਤੇ ਹੋਏ ਆ ਵੀ ਭਾਈ ਬੰਦਾ ਬਣ ਜਾ, ਆਪਣੀਆਂ ਵੀਡੀਓ ਡਿਲੀਟ ਕਰ ਦੇ ਤੇ ਸੋਸ਼ਲ ਮੀਡੀਆ ਤੇ ਗੰਦ ਪਾਉਣੋਂ ਹਟ ਜਾ। ਕੋਈ ਚੰਗੀ ਚੰਗੀ ਗੱਲ ਕਰ ਲੈ, ਤੈਨੂੰ ਸਾਰੇ ਚੰਗਾ ਕਹਿਣਗੇ। ਜੇ ਤੂੰ ਮਾੜੀ ਗੱਲ ਕਰੇਗਾ, ਤੈਨੂੰ ਸਾਰਿਆਂ ਨੇ ਮਾੜਾ ਕਹਿਣਾ, ਫਿਰ ਤੈਨੂੰ ਕਿਸੇ ਨੇ ਚੰਗਾ ਨਹੀਂ ਕਹਿਣਾ। ਅਜੇ ਵੀ ਜਾ ਕੇ ਤੂੰ ਗੁਰੂ ਘਰ ਜਾ ਕੇ ਕਿਸੇ ਥਾਂ ਤੇ ਨਤਮਸਤਕ ਹੋ ਕੇ ਨਤਮਸਤਕ ਹੋ ਕੇ ਤੇ ਮਾਫੀ ਮੰਗ ਲੈ, ਫਿਰ ਵੀ ਤੈਨੂੰ ਕੁਛ ਨਹੀਂ ਕਹਿਣਗੇ। ਜੇ ਜੇ ਤੂੰ ਨਿਹੰਗ ਸਿੰਘਾਂ ਫੌਜਾਂ ਦੇ ਰਾੜੇ ਚੜ ਗਿਆ ਤਾਂ ਫਿਰ ਤੇਰਾ ਸੋਧਾ ਪੱਕਾ ਹੀ।
ਪੱਕਾ ਆ, ਲੱਗ ਜਾਣਾ ਆ, ਲੱਗ ਜਾਣਾ ਬਾਬਾ ਜੀ ਦੇ ਨਾਂ ਜਾਇਜ਼।
ਆਹ ਤੂੰ ਬਦਮਾਸ਼ ਨਾ ਬਣ ਵੀ ਮੈਂ ਬਦਮਾਸ਼ ਆ। ਤੂੰ ਬਦਮਾਸ਼ ਨਾ ਬਣ।
ਹੂੰ ਬਾਕੀ ਚਲੋ ਬਾਬਾ ਜੀ, ਮੈਂ ਕਿ ਇੱਥੇ ਫਤਿਹ ਗੁਜ਼ਾਰਦਾ, ਆਪਾਂ ਜ਼ਿਆਦਾ ਲੰਮੀ ਵੀਡੀਓ ਨਹੀਂ ਪਾਉਣੀ, ਤੁਸੀਂ ਕਰੋ ਵਿਚਾਰ ਤੇ ਜੇ ਇਹਨਾਂ ਨੇ ਸ਼ੇਅਰ ਕਰਨੀ ਉਹਦੇ ਇਹਨਾਂ ਦੀ ਮਰਜ਼ੀ, ਕਿਸੇ ਨੂੰ ਧੱਕੇ ਨਾਲ ਨਹੀਂ ਕਹਿਣਾ ਆਪਾਂ।
ਆਹੋ, ਬਸ ਬਸ ਬਸ, ਧੱਕੇ ਨਾਲ ਨਹੀਂ ਕਹਿਣਾ। ਬਾਕੀ ਭਾਈ ਸਮਾਜ ਦੇ ਵਿੱਚ ਜਿੰਨਾ ਸਮਾਜ ਗੰਧਲਾ ਕਾਂਡੇ ਆ, ਉਹਨਾਂ ਲੋਕਾਂ ਉੱਤੇ ਡੰਡਾ ਕੱਸਣਾ ਪੈਣਾ। ਹਰੇਕ ਦੇ ਘਰ ਧੀ ਭੈਣ ਹੈਗੀ ਆ।
ਬਿਲਕੁਲ ਬਿਲਕੁਲ
ਜੇਕਰ ਧੀ ਭੈਣਾਂ ਕੋਈ ਕੁਝ ਕੁ ਮਾੜੀਆਂ ਤੇ ਇਹ ਨਹੀਂ ਵੀ ਸਾਰੇ ਸਮਾਜ ਦੇ ਵਿੱਚ ਧੀਆਂ ਭੈਣਾਂ ਮਾੜੀਆਂ, ਲੋਕਾਂ ਦੀਆਂ ਚੰਗੀਆਂ ਵੀ ਖਾਨਦਾਨ ਵਾਲੀਆਂ ਧੀਆਂ ਹੈਗੀਆਂ ਜਿਹੜੀ ਚੰਗੀਆਂ ਹੁੰਦੀਆਂ ਸੰਸਕਾਰਾਂ ਵਾਲੀਆਂ, ਤੇ ਆਪਾਂ ਉਹਨਾਂ ਦੇ ਵਾਸਤੇ ਲਾਈਵ ਹੋਏ।
ਗਲਤ ਤੇ
ਜਿਹੜੀਆਂ ਧੀਆਂ ਭੈਣਾਂ ਕੁਝ ਮਾੜੀਆਂ ਨੇ ਉਹਨਾਂ ਵਾਸਤੇ ਅਸੀਂ ਨਹੀਂ ਗੱਲ ਕਰਦੇ, ਕਿਉਂਕਿ ਉਹਨਾਂ ਨੇ ਜਦੋਂ ਆਪ ਗੰਦਗੀ ਫੈਲਾਉਣੀ ਆ ਤਾਂ ਫਿਰ ਅਸੀਂ ਕੀ ਅਸੀਂ ਕਰਕੇ ਢਾਲਾਂਗੇ ਉਹਨਾਂ ਨੂੰ।
ਬਿਲਕੁਲ ਇਹ ਜਿਹੜਾ ਨਵਾਂ ਹੀ ਕੰਮ ਚੱਲਿਆ ਨਾ ਪੋਡਕਾਸਟ, ਇੱਕ ਦੂਜੇ ਦੇ ਗਾੜੀ ਮੈਕ ਲੈ ਕੇ ਬਹਿ ਜਾਂਦੇ ਨਾ, ਗੰਦ ਬਹੁਤ ਪਾਇਆ ਹੁਣ।
ਆਹੋ,
ਜੁੱਤੀ ਦੇ ਦੁੱਕੀ ਦੇ ਦੁੱਕੀ ਦੇ ਬੰਦੇ ਨਹੀਂ ਭੈਣ ਚੋਦ, ਸ਼ਕਲਾਂ ਬਾਂਦਰਾਂ ਵਰਗੀਆਂ, ਉਹਨਾਂ ਨੂੰ ਬੁਲਾ ਬੁਲਾ ਕੇ ਪੋਡਕਾਸਟ ਕਰਦੇ ਆ।
ਬੜਾ ਬੜਾ ਬਹੁਤ ਜ਼ਿਆਦਾ
ਕਿੰਨਾ ਚਿਰ ਹੋ ਗਿਆ ਸਾਨੂੰ ਬੋਲਦੇ ਨੇ, ਕੋਈ ਪੱਤਰਕਾਰ ਨਹੀਂ ਆਇਆ ਸਾਡੇ ਕੋਲ।
ਉਹੀ ਤੇ ਗੱਲ ਆ, ਉਹੀ ਤੇ ਗੱਲ ਆ। ਚੱਲ ਠੀਕ ਆ, ਆਪਣਾ ਮੈਸੇਜ ਦੇਣਾ ਵੀ ਆਪਾਂ ਹੁਣ ਲਾਸਟ ਵੀਰ ਨੂੰ ਕਹਿ ਦਿੰਦੇ, ਭਰਾਵਾ ਗੰਦਗੀ ਨਾ ਫੈਲਾ ਸੋਸ਼ਲ ਮੀਡੀਆ ਤੇ। ਜੇ ਤੂੰ ਗੰਦਗੀ ਫੈਲਾਉਣੋਂ ਨਾ ਹਟਿਆ ਤੇ ਫਿਰ ਨਿਹੰਗ ਸਿੰਘਾਂ ਨੇ ਆਪਣਾ ਫਿਰ ਸਟੈਂਡ ਲੈਣਾ ਹੀ, ਫੌਜਾਂ ਨੇ ਫਿਰ ਸਾਰੇ ਨਿਹੰਗਾਂ ਸਿੰਘਾਂ ਨੇ ਸਟੈਂਡ ਲੈਣਾ ਹੀ ਇਸ ਚੀਜ਼ ਤੇ, ਫੇਰ ਲੱਗਣ ਦੱਸਿਆ ਨਹੀਂ ਤੇ।
ਬਸ ਬਸ ਤੇ ਅਸੀਂ ਅੱਜ ਅਸੀਂ ਅੱਜ ਸਾਰਿਆਂ ਨਾਲ ਸਲਾਹ ਕਰ ਲੈਣੀ ਹੂੰ, ਸਾਰਿਆਂ ਦਾ ਏਕਾ ਕਰਕੇ ਤੇ ਅਸੀਂ ਬਹੂ ਤੇਰੇ ਘਰ ਆਣ ਕੇ ਬਹਿ ਜਾਣਾ ਈ।
ਆਹੋ, ਬਹਿਣਾ ਹੀ ਫਿਰ ਵੇਖ ਲਾ।
ਮੁੜ ਕੇ ਨਾ ਕਹੀਂ ਗਲਤ ਹੋ ਗਿਆ। ਉਹ ਕੁੜੀ ਨੂੰ ਵੀ ਬੇਨਤੀ ਕਰਦੇ ਆ, ਜਿੱਥੇ ਹੈਗੀ ਉੱਥੇ ਸਟਾਪ ਰਹਿ, ਜੋ ਤੂੰ ਕਰ ਲਿਆ ਕਰ ਲਿਆ, ਹੁਣ ਚੁੱਪ ਕਰਕੇ ਗੱਲ ਖਤਮ ਕਰੋ।
ਹੂੰ ਹੂੰ
ਇਹ ਸਮਾਜ ਨਾ ਫੈਲਾਓ ਗੰਦ, ਜੋ ਕਰਨਾ ਤੁਸੀਂ ਇੱਕ ਦੂਜੇ ਦੇ ਘਰੇ ਜਾ ਕੇ ਕਰੋ।
ਹਾਂ ਯਾਰ ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਦੇ ਵਿੱਚ ਪੁਲਿਸ ਕਿੰਨੀ ਆ, ਸੱਤਰ ਅੱਸੀ ਹਜ਼ਾਰ ਲਾਗੇ ਬੰਨੇ ਪੁਲਿਸ ਆ, ਤੇ ਕਿੱਧਰ ਚੱਲ ਗਏ ਯਾਰ ਇਮਾਨਦਾਰ ਅਫਸਰ, ਕਿੱਥੇ ਚੱਲ ਗਏ ਯਾਰ? ਹੈਂ, ਲੀਡਰਾਂ ਦਾ ਹੁਕਮ ਉਡੀਕਦੇ ਉੱਤੋਂ।
ਇਹ ਦਬਾਅ ਹੇਠ ਯਾਰ ਅਫਸਰ ਕੀ ਕਰਨ, ਉੱਤੋਂ ਦਬਾਅ ਪੈਂਦਾ ਵਾ, ਫਿਰ ਨਹੀਂ ਕਰਦੇ ਕਾਰਵਾਈ। ਅਫਸਰਾਂ ਨੂੰ ਆਪਾਂ ਕਿਉਂ ਮਾੜਾ ਕਹੀਏ?
ਉਹ ਨਹੀਂ, ਅਫਸਰ ਜਿਹੜਾ ਦਬਾਅ ਪੈਂਦਾ ਅਫਸਰਾਂ ਨੂੰ ਤੇ ਉੱਤੋਂ ਇਹ ਉਹ ਆਂਦੇ ਆ ਵੀ ਇਹਨਾਂ ਨੂੰ ਗੰਦ ਬੋਲਣ ਤੋਂ ਜੋ ਮਰਜ਼ੀ।
ਇਹੋ ਗੱਲ ਹੀ ਕਹਿ ਸਕਦੇ ਫਿਰ, ਇਹੋ ਗੱਲ ਕਹਿ ਸਕਦੇ।
ਜਿਹੜੇ ਵੱਡੇ ਲੀਡਰ ਬੈਠੇ ਉੱਤੇ ਉਹ ਇਹੋ ਆਂਦੇ ਆ ਵੀ ਇਹਨਾਂ ਨੂੰ ਗੰਦ ਬੋਲਣ ਤੋਂ ਜਿੱਦਾਂ ਮਰਜ਼ੀ।
ਉਹਨਾਂ ਨੇ ਆਜ਼ਾਦੀ ਦਿੱਤੀ ਆ। ਆਹੋ, ਤੇ ਜੇ ਨਾ ਉਹਨਾਂ ਕਿਹਾ ਹੁੰਦਾ ਇਹਨਾਂ ਨੂੰ ਗੰਦ ਬੋਲਣ ਤੋਂ, ਚੁੱਕਦੇ ਨਾ ਉਹਨੂੰ ਇੱਕ ਅੱਧੇ ਨੂੰ।
ਹਾਂ, ਇਹ ਤੇ ਗੱਲ ਤੇਰੀ ਸਹੀ ਆ। ਉਹਨਾਂ ਨੇ ਉਹਨਾਂ ਨੇ ਸ਼ਹਿ ਦਿੱਤੀ ਆ ਫਿਰ।
ਸ਼ੈ ਹੀ ਆ ਇੱਕ ਹਿਸਾਬ ਨਾਲ ਜਿਹੜੇ ਫੜਦੇ ਨਹੀਂ।
ਸ਼ਹਿ ਸ਼ਹਿ
ਆਂਦੇ ਅੰਮ੍ਰਿਤਪਾਲ ਮਹਿਰੋਂ ਨੇ ਪਰਚਾ ਕਰਵਾਇਆ ਇਹਦੇ ਤੇ।
ਉਹ ਯਾਰ ਪਰਚਿਆਂ ਦਾ ਕੀ ਹੈ ਯਾਰ, ਆਪਣਾ ਜ਼ਮਾਨਤ ਦੇ ਬਾਹਰ ਆ ਜਾਂਦੇ ਆ, ਪਰਚਿਆਂ ਦਾ ਕੀ ਹੈ ਯਾਰ?
ਇਹ ਗੱਲ ਤਾਂ ਹੈ।
ਜਿੰਨੀ ਜਿੰਨੀ ਸਜ਼ਾ ਬਣਦੀ ਓਨੀ ਬੰਦਾ ਭੋਗ ਕੇ ਆਵੇ, ਫੇਰ ਗੱਲ ਆ।
ਅਸੀਂ ਮੈਸੇਜ ਜਿਹੜਾ ਦੇਣਾ ਸੀ ਦੇਤਾ, ਫਾਲਤੂ ਕੋਈ ਗੱਲ ਨਹੀਂ ਕਰਨੀ ਤੇ ਬਸ ਗੱਲ ਖਤਮ ਇੱਥੇ ਕਰੀਏ, ਫਤਿਹ ਗੁਜ਼ਾਰੀਏ। ਤੂੰ ਕਰਨੀ ਗੱਲਬਾਤ ਘੜੀ ਤੇ ਕਰ ਲਾ।
ਨਹੀਂ, ਮੈਂ ਵੀ ਇੱਥੇ ਫਤਿਹ ਗੁਜ਼ਾਰਦਾ, ਬਸ ਮੈਸੇਜ ਆਪਾਂ ਦੇਤਾ, ਠੀਕ ਆ ਨਾ? ਭਾਵੇਂ ਆਪਾਂ ਮਾੜੇ ਭਾਵੇਂ ਚੰਗੇ, ਆਪਾਂ ਮੈਸੇਜ ਦੇਤਾ, ਸੰਸਾਰ 'ਚ ਗੰਦਗੀ ਨਹੀਂ ਫੈਲਾਉਣੀ, ਠੀਕ ਆ ਜੀ?
ਅਸੀਂ ਤਾਂ ਕਹਿਤਾ ਤੇਰੀ ਮਈਆ ਵੜੀ, ਤੇਰੀ ਮਈਆ ਵੜੀ ਨੀਚ ਕਰਾਂਗੇ, ਬੰਦੇ ਦਾ ਪੁੱਤ ਬਣ ਜਾ। ਆਖਰੀ ਵਾਰ ਕਹਿੰਦੇ ਤੈਨੂੰ ਸੁੱਖ ਰਤੀਆ, ਬੰਦੇ ਦਾ ਪੁੱਤ ਬਣ ਜਾ, ਮੁੜ ਕੇ ਨਾ ਕਹੀਂ ਤੇਰੇ ਤੇ ਕੋਈ ਗੱਲਬਾਤ ਕੀਤੀ ਅਸੀਂ।